ਪੰਜਾਬ ਦੇ ਵਿੱਚ ਜਦੋਂ ਲੀਡਰਸ਼ਿਪ ਦਾ ਕਾਲ ਹੈ, ਇੱਕ ਪੂਰਾ ਵੈਕਿਊਮ ਆ ਸਿਆਸਤ ਦੇ ਨਜ਼ਰੀਏ ਤੋਂ, ਉਸੇ ਵੇਲੇ ਯੂਕੇ ਦੇ ਵਿੱਚ, ਇੰਗਲੈਂਡ ਦੇ ਵਿੱਚ 10 ਪੰਜਾਬੀ ਜਿੱਤਦੇ ਆ, ਉਹ ਵੀ ਸਿੱਖ। ਹੁਣ ਸਿੱਖ ਪੋਲਿਟਿਕਸ ਪੰਜਾਬ ਦੇ ਵਿੱਚ ਬਹੁਤ ਹਾਸ਼ੀਏ ਤੇ ਹੈ ਔਰ ਲੋਕ ਲਗਾਤਾਰ ਐਕਸਪੈਰੀਮੈਂਟ ਕਰ ਰਹੇ ਆ, ਪਰ ਇੱਥੋਂ ਹਜ਼ਾਰਾਂ ਕਿਲੋਮੀਟਰ ਦੂਰ ਉਸ ਦੇਸ਼ ਵਿੱਚ ਜਿਹਨੇ ਸਾਡੇ ਤੇ 100 ਸਾਲ ਰਾਜ ਕੀਤਾ, ਜੇ ਉਹਦੀ ਨਵੀਂ ਸਰਕਾਰ ਦੇ ਵਿੱਚ ਇੱਕ ਸਿੱਖ ਮਿਨਿਸਟਰ ਹੋਊਗਾ, ਮੇਰਾ ਮਤਲਬ ਤਨਮਨਜੀਤ ਸਿੰਘ ਢੇਸੀ ਤੋਂ ਹੈ ਜਾਂ ਪ੍ਰੀਤ ਕੌਰ ਗਿੱਲ ਤੋਂ ਹੈ, ਤੇ 10 ਪੂਰੇ ਦੇ ਪੂਰੇ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਆ, ਉਹ ਵੀ ਉਹਨਾਂ ਇਲਾਕਿਆਂ ਚੋਂ ਜਿਨ੍ਹਾਂ ਦੇ ਵਿੱਚ ਸਿੱਖਾਂ ਦੀ ਬਹੁਗਿਣਤੀ ਨਹੀਂ ਹੈ। ਇਹਨਾਂ ਲੋਕਾਂ ਨੇ ਗੋਰਿਆਂ ਦੀਆਂ ਵੋਟਾਂ ਲਈਆਂ ਨੇ, ਇਹਨਾਂ ਨੇ ਬਾਕੀ ਕਮਿਊਨਿਟੀਜ਼ ਦੀਆਂ ਵੋਟਾਂ ਲਈਆਂ ਨੇ। ਇਹਦਾ ਮਤਲਬ ਕਿ ਬਿਹਤਰੀਨ ਲੀਡਰਸ਼ਿਪ ਦਿੱਤੀ ਹੈ ਇਹਨਾਂ ਨੇ, ਆਪਣੇ ਬਿਹਤਰ ਲੀਡਰ ਹੋਣ ਨੂੰ ਸਾਬਤ ਕੀਤਾ। ਪੰਜਾਬ ਦੇ ਵਿੱਚ ਸੰਕਟ ਹੈ, ਲੇਕਿਨ ਵਿਦੇਸ਼ਾਂ ਦੇ ਵਿੱਚ ਸਾਡੇ ਲੋਕ ਝੰਡਾ ਬਰਦਾਰ ਨੇ ਪੰਜਾਬੀ ਦੇ, ਸਾਡੇ ਲੋਕ ਉੱਥੇ ਆਪਣੇ ਝੰਡੇ ਗੱਡ ਰਹੇ ਆ ਕਾਮਯਾਬੀ ਦੇ। ਕੀ ਮਾਈਗ੍ਰੇਸ਼ਨ ਸਾਨੂੰ ਖਾ ਗਈ? ਕੀ ਸਾਡੀ ਐਲੀਟ ਇੱਥੋਂ ਚਲੇ ਗਈ? ਸਾਡਾ ਇੰਟੈਲੈਕਚੁਅਲ ਮਾਈਂਡ, ਸਾਡੇ ਜੀਨੀਅਸ ਲੋਕ ਮਾਈਗ੍ਰੇਟ ਕਰ ਗਏ? ਸਵਾਲ ਕਈ ਨੇ। ਹੁਣ ਬਿਊਰੋਕ੍ਰੇਸੀ ਦੇ ਵਿੱਚ, ਸਿਵਲ ਸਰਵਿਸ ਦੇ ਵਿੱਚ ਪੰਜਾਬ ਦੀ ਪਾਰਟੀਸਪੇਸ਼ਨ ਬਹੁਤ ਘੱਟ ਹੈ, ਦੁਨੀਆ ਭਰ ਦੇ ਵਿੱਚ ਪਾਰਟੀਸਪੇਸ਼ਨ ਬੜੀ ਵੱਧ ਰਹੀ ਹੈ। ਸੋ ਇਹ ਇੱਕ ਸੰਕਟ ਤਾਂ ਹੈ। ਸਮਝਦੇ ਹਾਂ ਸਰਦਾਰ ਤਰਲੋਚਨ ਸਿੰਘ ਤੋਂ, ਜਿਹੜੇ ਕਿ ਮੈਂਬਰ ਰਾਜ ਸਭਾ ਰਹੇ ਨੇ, ਪਾਰਲੀਮੈਂਟ ਦੇ ਮੈਂਬਰ ਰਹੇ ਨੇ ਔਰ ਘੱਟ ਗਿਣਤੀ ਕਮਿਸ਼ਨ, ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਰਹੇ ਨੇ ਭਾਰਤ ਦੇ। ਇਹਨਾਂ ਤੋਂ ਸਮਝਦੇ ਹਾਂ ਕਿ ਦਰਅਸਲ ਇਹ ਜਿਹੜੀ ਜਿੱਤ ਹੈ 10 ਸਿੱਖਾਂ ਦੀ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਹਾਜ਼ਰੀ, ਇਹਨੂੰ ਕਿਵੇਂ ਲਈਏ? ਭਾਰਤ ਨਾਲ ਲੇਬਰ ਪਾਰਟੀ ਦੇ ਸੰਬੰਧ ਬਿਹਤਰ ਨਹੀਂ ਰਹੇ, ਲੇਕਿਨ ਸਰਕਾਰ ਚ ਆਉਣ ਤੋਂ ਬਾਅਦ ਇਹ ਰਿਸ਼ਤੇ ਕੁਦਰਤੀ ਤੌਰ ਤੇ ਬਦਲਦੇ ਹੁੰਦੇ ਆ। ਤਨਮਨਜੀਤ ਸਿੰਘ ਢੇਸੀ, ਜਿਨ੍ਹਾਂ ਨੂੰ ਪਿੱਛੇ ਰੋਕਿਆ ਵੀ ਗਿਆ ਸੀਗਾ ਏਅਰਪੋਰਟ ਦੇ ਉੱਤੇ, ਕੀ ਉਹ ਹੁਣ ਬਿਹਤਰ ਸੰਬੰਧ ਬਣਾਉਣ ਦੇ ਵਿੱਚ ਰੋਲ ਪਲੇ ਕਰਨਗੇ? ਜੇ ਉਹ ਸ਼ੈਡੋ ਮਿਨਿਸਟਰ ਰਹੇ ਨੇ, ਸ਼ੈਡੋ ਕੈਬਨਿਟ ਦਾ ਹਿੱਸਾ ਰਹੇ ਨੇ, ਤਾਂ ਕੀ ਅਸਲ ਕੈਬਨਿਟ ਦੇ ਵਿੱਚ ਵੀ ਲਏ ਜਾਣਗੇ? ਜੇ ਲਏ ਜਾਣਗੇ ਤਾਂ ਸਿੱਖ ਮਾਮਲੇ ਵੀ ਐਡਰੈਸ ਹੋਣਗੇ। ਸੋ ਇਹ ਸਾਰੇ ਮਾਮਲੇ ਸਮਝਦੇ ਆ। ਸਭ ਤੋਂ ਪਹਿਲਾਂ ਸਰਦਾਰ ਤਰਲੋਚਨ ਸਿੰਘ ਜੀ, ਇਹਨਾਂ 10 ਸਿੱਖਾਂ ਦਾ ਚੁਣਿਆ ਜਾਣਾ ਕੀ ਮਾਅਨੇ ਰੱਖਦਾ ਹੈ ਆਪਣੇ ਆਪ ਦੇ ਵਿੱਚ ਇੰਗਲੈਂਡ ਦੀ ਪਾਰਲੀਮੈਂਟ ਲਈ?
ਰੰਧਾਵਾ ਜੀ, ਬੜੀ ਤੁਹਾਡੀ ਮਿਹਰਬਾਨੀ ਕਿ ਤੁਸੀਂ ਅੱਜ ਜਿਹੜਾ ਇਹ I think historical ਡੇ ਹੈ, if you ask me, ਕਿਉਂਕਿ ਜਿਹੜਾ ਇੰਗਲੈਂਡ ਹੈ ਨਾ, ਇਹਨੇ 200 ਸਾਲ ਇੰਡੀਆ ਤੇ ਰਾਜ ਕੀਤਾ ਤੇ 100 ਸਾਲ ਪੰਜਾਬ ਤੇ। ਸੋ ਜਿਹੜਾ ਸਾਡੀ ਇੱਕ ਧਾਰਨਾ ਹੈ ਸਾਡੀ ਆਮ ਲੋਕਾਂ 'ਚ, ਚਾਹੇ ਅਮਰੀਕਾ ਬਹੁਤ ਵੱਡਾ ਹੈ, ਕੈਨੇਡਾ 'ਚ ਅਸੀਂ ਬਹੁਤ ਉੱਠ ਗਏ, ਜਿਹੜੀ ਇੱਕ ਸਿੱਖਾਂ ਦੇ ਮਨ 'ਚ ਰਹੀ ਕਿ ਵਲੈਤ ਹੈ, ਵਲੈਤ ਕਹਿੰਦੇ ਨੇ ਇੰਗਲੈਂਡ ਨੂੰ।
ਸੋ ਇੰਗਲੈਂਡ ਦੇ ਵਿੱਚ ਜਿਹੜਾ ਸਾਡੇ ਤੇ ਜਿਨ੍ਹਾਂ ਨੇ ਰਾਜ ਕੀਤਾ, ਉੱਥੇ ਜਾ ਕੇ ਉਹ ਸਰਕਾਰ, ਹੁਣ ਜਿਹੜੀ ਇੰਗਲੈਂਡ ਦੀ ਸਰਕਾਰ, ਉਹਦੇ 'ਚ ਸਿੱਖ ਸ਼ਾਮਲ ਹੋਣ ਲਈ ਟੁਰ ਪੈਣ, ਤਾਂ ਇਹ ਮੈਂ ਸਮਝਦਾ ਕਿ ਹਿਸਟੋਰੀਕਲੀ ਸਿੱਖਾਂ ਦੀ ਬਹੁਤ ਵੱਡੀ ਅੱਜ ਜਿੱਤ ਹੈ। ਜਿੰਨੀ ਖੁਸ਼ੀ ਮਨਾਈ ਜਾਏ ਥੋੜ੍ਹੀ ਹੈ ਕਿ ਉਹ ਜਿਹੜਾ ਡਾਇਸਪੋਰਾ ਜਿਹਨੂੰ ਕਹਿੰਦੇ ਆ, ਜਿਹੜੇ ਸਿੱਖ ਉੱਥੇ ਸੈਟਲਡ ਹੋਏ ਨੇ, ਉਹਨਾਂ ਦੀ ਕਮਾਲ ਦੀ ਮੈਂ ਦਾਦ ਦੇਣਾ ਕਿ ਉਹਨਾਂ ਨੇ ਜਿਹੜੇ ਵੀ ਜਿੱਤੇ, ਮੈਂ ਬੜਾ ਕਹਿੰਦਾ ਬੜੀ ਵੱਡੀ ਉਹਨਾਂ ਦੀ ਹਿੰਮਤ ਹੈ ਕਿ ਉਹਨਾਂ ਨੇ ਆਪਣੇ ਇਲਾਕੇ ਵਿੱਚ, ਰੰਧਾਵਾ ਜੀ ਤੁਸੀਂ ਆਪ ਸਿਆਣੇ ਹੋ ਕਿ ਮਿਊਨਿਸਪਲ ਕਮੇਟੀ ਦੀ ਮੈਂਬਰੀ ਲਈ ਵੀ ਕਿੰਨਾ ਕੁਝ ਜ਼ੋਰ ਹੈ, ਪੰਚਾਇਤ ਸਰਪੰਚੀ ਲਈ ਕੀ ਹੈ, ਤੇ ਇੱਕ ਮੈਂਬਰ ਪਾਰਲੀਮੈਂਟ ਬਣਨ ਲਈ ਜਿਹੜਾ ਬੰਦਾ ਬਣਦਾ ਹੈ ਉਹਦੀ ਕਿੰਨੀਆਂ ਲੋੜਾਂ।
ਬਿਲਕੁਲ।
ਪਹਿਲਾਂ ਤਾਂ ਪਾਰਟੀ ਟਿਕਟ ਦੇਵੇ, ਉਸ ਤੋਂ ਬਾਅਦ ਉਹ ਲੋਕ ਦੇਖੋ, ਕੋਈ ਇੰਗਲੈਂਡ 'ਚ ਹਲਕਾ ਐਸਾ ਨਹੀਂ ਜਿਹਨੂੰ ਤੁਸੀਂ ਸਿੱਖ ਹਲਕਾ ਕਹੀਏ।
ਜੀ
ਸਿੱਖ ਸਕੈਟਰਡ ਹੈ, ਕੋਈ 7-8 ਲੱਖ ਸਿੱਖ ਇੰਗਲੈਂਡ ਸਕੈਟਰਡ ਹੈ। ਸੋ ਉਹ ਉੱਥੇ ਜਿੱਥੇ ਜਿਹੜਾ ਵੀ ਸਿੱਖ ਜਿੱਤਿਆ, ਉਹਨੇ ਅੰਗਰੇਜ਼ਾਂ ਨੇ ਲੋਕਲ ਵੋਟ ਪਾਈ, ਉਹਨਾਂ ਨੂੰ ਹੋਰ ਵਿਦੇਸ਼ੀਆਂ ਨੇ ਵੋਟ ਪਾਈ।
ਜੀ
ਸੋ ਇਹ ਬੜੀ ਵੱਡੀ ਗੱਲ ਹੈ ਸਾਡੇ ਸਾਹਮਣੇ ਕਿ ਉਹ ਸਿੱਖ ਜਿਹੜਾ ਪੋਲਿਟਿਕਸ ਉੱਥੇ ਆਇਆ ਔਰ ਉਹਨੇ ਕਿੰਨਾ ਗੇਨ ਕੀਤਾ। ਮੈਂ ਉਹਨਾਂ ਦੀ ਦਾਦ ਦੇਣਾ ਔਰ ਤੁਹਾਡੇ ਰਾਹੀਂ ਤੁਹਾਡੇ ਜਿਹੜੇ ਅੱਜ ਲੱਖਾਂ ਲੋਕ ਸੁਣ ਰਹੇ ਹਨ, ਭਈ ਭਰਾਵੋ, ਇਹ ਬਹੁਤ ਵੱਡੀ ਸਿੱਖ ਡਾਇਸਪੋਰਾ, ਦੇਖੋ ਸਿੱਖਾਂ ਨੂੰ ਬਾਹਰ ਗਏ ਨੂੰ 100 ਸਾਲ ਤੋਂ ਉੱਪਰ ਹੋ ਗਿਆ। ਇਹ ਬਹੁਤ ਵੱਡੀ ਪਹਿਲਾਂ ਕੈਨੇਡਾ 'ਚ ਹੋਈ ਤੇ ਹੁਣ ਇੰਗਲੈਂਡ, ਹਾਲਾਂਕਿ ਇੰਗਲੈਂਡ ਪਹਿਲਾਂ ਹੋਣੀ ਚਾਹੀਦੀ ਸੀ। ਤਾਂ ਮੈਂ ਤੇ ਦਾਦ ਦੇਣਾ ਕਿ ਜਿਹੜੇ ਅੱਜ ਸਿੱਖ ਜਿੱਤੇ ਨੇ ਉਹਨਾਂ ਦੀ ਹਿੰਮਤ ਕਿ ਉਹਨਾਂ ਨੇ ਪੋਲੀਟੀਕਲ ਫੀਲਡ 'ਚ ਆ ਕੇ, ਦੇਖੋ ਅਸੀਂ ਗੁਰਦੁਆਰੇ ਇਲੈਕਸ਼ਨਾਂ 'ਚ ਲੜਦੇ ਰਹਿੰਦੇ ਹਾਂ, ਸਾਰੀ ਲੜਾਈ ਉੱਥੇ ਹੈ, ਗੁਰਦੁਆਰੇ 'ਚ ਕੌਣ ਬਣਿਆ, ਹਰ ਇੰਗਲੈਂਡ ਦੇ ਗੁਰਦੁਆਰੇ ਚੁਣਾਵ 'ਚ ਵਕਤ ਕੀ ਕੀ ਹੁੰਦਾ, ਲੇਕਿਨ ਪੋਲੀਟੀਕਲ ਬੈਟਲ 'ਚ ਜਾ ਕੇ ਸਿੱਖ ਦਾ ਜਿੱਤਣਾ ਇਹ ਬਹੁਤ ਇਤਿਹਾਸਕ ਜਿੱਤ ਹੈ, ਜਿਹੜੀ ਮੈਂ ਸਮਝਦਾ ਤੁਸੀਂ ਅੱਜ ਪੰਜਾਬ ਟੀਵੀ ਚੈਨਲ ਸਾਰੇ ਜੋ ਸੁਣਨ ਵਾਲੇ ਹੋ ਖੁਸ਼ ਹੋਵੋ ਕਿ ਸਾਡੀ ਸਿੱਖ ਆਇਡੈਂਟੀਟੀ ਅੱਜ ਯੂਕੇ 'ਚ ਐਸਟੈਬਲਿਸ਼ ਹੋਈ ਹੈ। ਪਗੜੀ ਵਾਲੇ ਸਰਦਾਰ ਐਮਪੀ ਇਸ ਤਰ੍ਹਾਂ ਜਾਣ ਬਹੁਤ ਵੱਡੀ ਗੱਲ ਹੈ, ਜਿਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਜੀ। ਮੈਂ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਦੇ ਨਾਂ ਜ਼ਰੂਰ ਜ਼ਿਕਰ ਕਰਨਾ ਚਾਹੂੰਗਾ। ਵੈਸੇ ਤਨਮਨਜੀਤ ਸਿੰਘ ਢੇਸੀ ਤੇ ਪ੍ਰੀਤ ਕੌਰ ਗਿੱਲ ਤਾਂ ਇਹੋ ਜਿਹੇ ਸੰਸਦ ਮੈਂਬਰ ਆ ਜਿਹੜੇ ਤੀਜੀ ਵਾਰੀ ਪਹੁੰਚੇ ਨੇ ਸੰਸਦ ਵਿੱਚ ਸਿੱਖ ਹੋਣ ਦੀ ਹੈਸੀਅਤ ਦੇ ਵਿੱਚ, ਤੇ ਇਹ ਲਗਾਤਾਰ ਆਵਾਜ਼ ਵੀ ਚੱਕਦੇ ਇੱਥੋਂ ਦੇ ਖਿੱਤੇ ਦੀ ਕਿਸਾਨੀ ਨੂੰ ਲੈ ਕੇ, ਜਿਵੇਂ ਤਨਮਨਜੀਤ ਸਿੰਘ ਢੇਸੀ ਨੇ, ਪ੍ਰੀਤ ਕੌਰ ਗਿੱਲ ਨੇ ਕਾਫੀ ਆਵਾਜ਼ ਉਠਾਈ। ਪਰ ਜੇ overall,
Active, they were active MPs.
ਹਾਂ, ਜੇ ਮੈਂ ਇਹਨਾਂ ਸਾਰਿਆਂ ਦਾ ਜ਼ਿਕਰ ਕਰਨਾ ਚਾਹਾਂ, ਤਨਮਨਜੀਤ ਸਿੰਘ ਢੇਸੀ ਤੇ ਪ੍ਰੀਤ ਕੌਰ ਗਿੱਲ ਤਾਂ ਹੈ ਹੀ ਨੇ ਦੋ, ਗੁਰਿੰਦਰ ਸਿੰਘ ਜੋਸਨ, ਕਿਰਤ
ਉਹਨਾਂ ਤੋਂ ਇਲਾਵਾ ਜਿਹੜੇ ਸਰਦਾਰ ਜਿੱਤੇ ਹੈ, ਬਹੁਤ ਵੱਡੀ ਗੱਲ ਹੈ ਜੋ ਮੈਂ ਨਾਮ ਅੱਜ ਕਲੈਕਟ ਕੀਤੇ ਹੈ।
ਹਾਂਜੀ
ਤਨਮਨਜੀਤ ਸਿੰਘ ਤੇ ਬਣਿਆ, ਉਸ ਤੋਂ ਬਾਅਦ ਜਸਬੀਰ ਸਿੰਘ ਅਠਵਾਲ ਉਹ ਜਿੱਤਿਆ ਜੀ, ਉਸ ਤੋਂ ਬਾਅਦ ਵਰਿੰਦਰ ਸਿੰਘ ਜੱਸ, ਉਸ ਤੋਂ ਬਾਅਦ ਸਰਦਾਰ ਗੁਰਿੰਦਰ ਸਿੰਘ ਜੋਸਨ, ਉਸ ਤੋਂ ਬਾਅਦ ਹਰਜੀਵਨ ਸਿੰਘ ਸੰਧਰ, ਤੇ ਇੱਕ ਹੋਰ ਨਾਂ ਆ ਰਿਹਾ ਹੈ ਬਾਗੀ ਸ਼ੰਕਰ, ਇੱਕ ਇਹ ਟੋਟਲ ਮੇਲ ਜਿਹੜੇ ਜਿੱਤੇ ਨੇ, ਇਹਨਾਂ 'ਚ ਚਾਰ ਪੰਜ ਪਗੜੀ ਵਾਲੇ, ਬਾਕੀ ਵੀ।
ਜੀ, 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 ਜੀ।
ਸੋ ਇਹ ਸਰਦਾਰਾਂ ਦੀ ਬਹੁਤ ਵੱਡੀ ਹੈ। ਜਿਹੜੀਆਂ ਲੇਡੀਜ਼, ਮੈਂ ਤਾਂ ਉਹਨਾਂ ਨੂੰ ਦਾਦ ਦੇਣਾ,
ਨਹੀਂ, ਇਹਦੇ ਵਿੱਚ ਹਾਂ, ਇਹਦੇ ਵਿੱਚ ਹਰਪ੍ਰੀਤ ਕੌਰ ਉੱਪਲ ਹੈ।
ਜਿਹੜੀ ਲੇਡੀਜ਼ ਨੂੰ ਦਾਦ ਦਿਓ ਹੈ ਜੀ,
ਹੂੰ ਹੂੰ
ਕਿ ਪਹਿਲਾਂ ਕੱਲੀ ਪ੍ਰੀਤ ਕੌਰ ਗਿੱਲ, ਉਹ ਬਰਮਿੰਘਮ ਤੋਂ ਜਿੱਤ ਕੇ ਆਈ, ਦੁਬਾਰਾ ਫਿਰ ਆ ਗਈ।
ਜੀ।
ਲੇਕਿਨ ਉਹਦੇ ਨਾਲ ਉਹਦੀਆਂ ਵਰਗੀਆਂ ਭੈਣਾਂ, ਯਾਦ ਦਿਓ ਪੰਜਾਬਣਾਂ ਨੂੰ।
ਹੂੰ
ਮੈਂ ਬਹੁਤ ਵੱਡੀ ਗੱਲ ਹੈ ਕਿ ਸਾਡਾ ਦੁਨੀਆ ਕਹਿ ਰਹੀ ਹੈ, ਇੰਡੀਆ 'ਚ ਵੀ ਲੇਡੀਜ਼ ਐਮਪਾਵਰਮੈਂਟ, ਲੇਡੀਜ਼ ਐਮਪਾਵਰਮੈਂਟ, ਪਰ ਸਾਡੀਆਂ ਸਿੱਖ ਸਰਦਾਰਨੀਆਂ ਇੰਗਲੈਂਡ ਵਿੱਚ ਜਾ ਕੇ ਪਾਰਲੀਮੈਂਟ ਵਿੱਚ ਇਸ ਤਰ੍ਹਾਂ ਪਹੁੰਚਣ, ਬਹੁਤ ਵੱਡੀ ਗੱਲ ਹੈ। ਹਰਪ੍ਰੀਤ ਕੌਰ ਤੇ ਹੋਈ ਹੈ, ਸਤਵੀਰ ਕੌਰ ਵੀ ਆਈ ਜਿੱਤ ਕੇ, ਉਸ ਤੋਂ ਬਾਅਦ ਗੁਰਪ੍ਰੀਤ ਕੌਰ ਆਈ ਉੱਪਲ, ਉਸ ਤੋਂ ਬਾਅਦ ਕੀਰਤ ਆਈ,
ਹੂੰ ਹਰਪ੍ਰੀਤ ਕੌਰ ਹੈ, ਕਿਰਤ ਆਹਲੂਵਾਲੀਆ ਹੈ।
ਹਾਂ ਉਹ ਆ ਗਈ। ਉਸ ਤੋਂ ਬਾਅਦ ਦੋ ਪੰਜਾਬਣਾਂ ਇੱਕ ਹੋਰ ਹੈ, ਸੀਮਾ ਮਲਹੋਤਰਾ ਤੇ ਸੁਨੀਲ, ਇਹ ਪੰਜਾਬਣਾਂ ਦੋ। ਸੋ ਚਾਰ ਸਰਦਾਰਨੀਆਂ ਦਾ ਅੰਦਰ ਆਉਣਾ ਔਰ ਸਰਦਾਰਾਂ ਦਾ ਬਹੁਤ ਵੱਡਾ ਰੰਧਾਵਾ ਜੀ, ਤੁਸੀਂ ਤੇ ਸਾਰਾ ਰੋਜ਼ ਲੋਕਾਂ ਨੂੰ ਜਾਣ ਕਮਿਊਨੀਕੇਟਰ ਹੋ। ਦੇਖੋ, ਆਪਾਂ ਇੰਡੀਆ 'ਚ ਰਹਿੰਦੇ ਆ, ਪੰਜਾਬ ਛੱਡ ਦਿਓ, ਸਾਰੇ ਇੰਡੀਆ 'ਚ ਕੋਈ ਸਿੱਖ ਐਮਪੀ ਨਹੀਂ ਕਿਸੇ ਪਾਰਟੀ 'ਚ ਹੈ ਨਾ।
ਜੀ। ਹੂੰ ਨਹੀਂ ਬਣਿਆ।
ਕਮਾਲ। ਅਸੀਂ ਕਹਿੰਦੇ ਹਾਂ ਸਿੱਖ ਜੀ ਬੜੇ ਜੀ, ਸਾਡੇ ਬਿਨਾਂ ਮੁਲਕ ਨਹੀਂ ਚੱਲਦਾ, ਐਸੀਆਂ ਡੀਂਗਾਂ ਮਾਰਦੇ ਹਾਂ, ਅਸੀਂ ਸਭ ਕੁਛ ਹਾਂ, ਸਾਡੇ ਬਿਨਾਂ ਗਤੀ ਨਹੀਂ, ਬੜੀ ਰੋਜ਼ ਏਜੰਡੇ ਕੱਢਦੇ ਹਾਂ, ਸਾਡਾ ਹੈ ਮੈਨੀਫੈਸਟੋ। ਸਵਾਲ ਤੇ ਹੈ ਕਿ ਇੰਡੀਆ ਵਿੱਚ ਪੰਜਾਬੋਂ ਬਾਹਰ ਕਿਸੇ ਸਟੇਟ 'ਚ ਕੋਈ ਐਮਪੀ ਨਹੀਂ, ਤੇ ਇੰਗਲੈਂਡ ਤੇ ਕੈਨੇਡਾ ਭਰਮਾਰ ਹੈ, ਉਹ ਛੱਡੋ, ਸਿੰਗਾਪੁਰ, ਕੋਲਾਲਾਮਪੁਰ, ਉੱਥੇ ਦੇ ਜਿੱਤੇ ਸੀ ਆਪੋਜੀਸ਼ਨ ਲੀਡਰ ਸਿੰਗਾਪੁਰ ਦਾ ਸਿੱਖ, ਕੋਲਾਲਾਮਪੁਰ 'ਚ ਪਹਿਲਾਂ ਆਪੋਜੀਸ਼ਨ ਲੀਡਰ ਰਿਹਾ ਕਿਰਪਾਲ ਸਿੰਘ, ਫਿਰ ਉਹ ਮਿਨਿਸਟਰ ਬਣਿਆ, ਹੁਣ ਉਹਦਾ ਮੁੰਡਾ ਮਿਨਿਸਟਰ ਹੈ।
ਹੂੰ
ਸੋ ਬਾਹਰਲੇ ਦੇਖੋ ਕਿੱਥੇ, ਨਿਊਜ਼ੀਲੈਂਡ 'ਚ ਸਿੱਖ ਐਮਪੀ ਹੈ ਬਖਸ਼ੀ ਦੋ ਤਿੰਨ ਵਾਰੀ। ਸੋ ਬਾਹਰ ਦੀਆਂ ਸਿੱਖਾਂ ਦੀ ਦਾਦ ਦਿਓ ਕਿ ਉਹ ਜਿਹੜੇ ਗੁਰਦੁਆਰਾ ਪੋਲਿਟਿਕਸ ਚੋਂ ਬਾਹਰ ਨਿਕਲ ਗਏ। ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮਾਫ ਕਰਿਓ, ਇਹ ਜਿੰਨੇ ਆਏ ਨਾ, ਇਹ ਗੁਰਦੁਆਰਾ ਪੋਲਿਟਿਕਸ 'ਚ ਨਹੀਂ ਹੁੰਦੇ, ਇਹ ਪਬਲਿਕ ਲਾਈਫ ਵਿੱਚ ਆਏ।
ਹੂੰ
ਇਹ ਬੜਾ ਇੱਕ ਫਰਕ ਦਾ ਦੇਖੋ।
ਅੱਛਾ
ਇਹ ਪੋਲੀਟੀਕਲੀ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਕਿ ਬਾਹਰਲਾ ਸਿੱਖ ਜਦ ਤੱਕ ਪਿਓਰ ਪੋਲੀਟੀਕਲ ਲਾਈਫ ਹੀ ਨਹੀਂ ਜਾਏਗਾ, ਉਹ ਅੱਗੇ ਨਹੀਂ ਜਾ ਸਕਦਾ।
ਜੀ।
ਦੇਖੋ, ਉੱਥੇ ਸਿੱਖ ਹਾਊਸ ਆਫ ਲਾਰਡ 'ਚ ਵੀ ਬੈਠੇ, ਉਹ ਕਿਵੇਂ ਆ ਗਏ ਉੱਥੇ?
ਹੂੰ
ਦੇਖੋ, ਤਿੰਨ ਚਾਰ ਸਿੱਖ ਹਾਊਸ ਆਫ ਲਾਰਡ 'ਚ ਵੀ ਹੈ। ਸੋ ਉਹ ਇਸ ਕਰਕੇ ਕਿ ਉਹਨਾਂ ਨੇ ਪੋਲੀਟੀਕਲ ਪਾਰਟੀਆਂ ਪਿਕ ਕਰਦੀਆਂ।
ਜੀ।
ਸੋ ਇਹ ਬਹੁਤ ਬੜੀ ਲੋੜ ਹੈ ਕਿ ਜਿੱਥੇ ਸਿੱਖ ਵਸ ਰਿਹਾ, ਅਮਰੀਕਾ ਹੁਣ ਪੈਂਡਿੰਗ ਪਿਆ ਸਾਡਾ, ਉੱਥੇ ਇੱਕ ਸਿੱਖ ਹੁਣ ਪਹਿਲੀ ਵਾਰੀ ਉੱਥੇ ਸ਼ੁਰੂ ਹੋਣ ਲੱਗਾ ਜੇ, ਦੇਖੋ ਕੀ ਰੱਬ ਕਰਦਾ। ਜਿਸ ਦੁਨੀਆ 'ਚ ਸਿੱਖ ਗਿਆ, ਉਹ ਆਪਣੀ ਹੋਂਦ ਲਈ, ਆਪਣੀ ਆਇਡੈਂਟੀਟੀ ਲਈ। ਦੇਖੋ, ਅਸੀਂ ਰੋਜ਼ ਕਹਿੰਦੇ ਹਾਂ ਸਿੱਖ ਆਇਡੈਂਟੀਟੀ, ਹੁਣ ਇਸ ਤੋਂ ਬਾਅਦ ਕੀ ਹੋਣੀ ਕਿ ਇੰਗਲੈਂਡ ਦੀ ਪਾਰਲੀਮੈਂਟ 'ਚ ਪਗੜੀਆਂ ਨਜ਼ਰ ਆਉਣ। ਇਹ ਹੀ ਹੈ ਨਾ ਆਇਡੈਂਟੀਟੀ ਤੇ ਸਾਰਾ ਅੰਗਰੇਜ਼ ਦੇਖਣਗੇ ਰੋਜ਼, ਕਿਉਂਕਿ ਉੱਥੇ ਲਾਈਵ।
ਅੱਛਾ, ਮੈਂ ਜਿਹੜਾ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਹੈ ਕਿ ਜਿਹੜੀ ਸਾਡੀ ਇੱਥੋਂ ਕਰੀਮੀ ਲੇਅਰ ਆ, ਜਿਹੜਾ ਸਾਡਾ ਇੰਟੈਲੈਕਚੁਅਲ ਮਾਈਂਡ ਹੈ, ਕੀ ਉਹਦਾ ਮਾਈਗ੍ਰੇਟ ਕਰਨਾ, ਪ੍ਰਵਾਸ ਕਰਨਾ ਸਾਡੇ ਇੱਥੋਂ ਦੇ ਖਿੱਤੇ ਲਈ ਸਰਾਪ ਬਣ ਗਿਆ? ਸਾਡੇ ਇੰਟੈਲੀਜੈਂਟ ਲੋਕ ਬਾਹਰ ਜਾ ਕੇ ਪਾਰਟਿਸਿਪੇਟ ਕਰ ਰਹੇ ਆ, ਬਿਹਤਰ ਕਰ ਰਹੇ ਆ। ਪੰਜਾਬ ਦੇ ਵਿੱਚ ਵੈਕਿਊਮ ਆ, ਖਲਾ ਹੈ। ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ ਕੋਈ ਬਹੁਤ ਚੰਗੇ ਲੋਕ, ਓਨੈਸਟ ਲੋਕ ਹੈ ਹੀ ਨਹੀਂ, ਲੱਭ ਨਹੀਂ ਰਹੇ। ਇਸ ਵੇਲੇ ਕਿਸ ਬੰਦੇ ਤੇ ਭਰੋਸਾ ਕਰੇ ਪੰਜਾਬ, ਕਿਸੇ ਨੂੰ ਸਮਝ ਨਹੀਂ ਆ ਰਹੀ। ਪਰ ਇਹ ਆਪਾਂ ਇਹਨੂੰ ਪ੍ਰਵਾਸ ਦੇ ਸਿਰ ਮੜ੍ਹ ਸਕਦੇ ਹਾਂ ਜੀ? ਜਿਹੜੀ ਇਹ ਸਾਡੀ ਮਾਈਗ੍ਰੇਸ਼ਨ ਹੈ, ਇਹ ਸਾਨੂੰ ਲੈ ਕੇ ਬਹਿ ਗਈ ਜੀ।
ਇਹ ਰੰਧਾਵਾ ਜੀ, ਇੰਨਾ ਵਧੀਆ ਸਵਾਲ ਤੁਸੀਂ ਕੀਤਾ ਹੈ। ਇਹ ਬਹੁਤ ਵੱਡਾ ਡਿਬੇਟੇਬਲ ਹੈ ਕਿ ਜੇ ਬਾਹਰ ਜਾ ਕੇ ਸਿੱਖ ਇਤਨੀ ਸ਼ੋਹਰਤ ਲੈ ਸਕਦਾ ਤੇ ਇੰਡੀਆ ਦੇ ਸਿੱਖ ਨੂੰ ਕੀ ਹੋ ਗਿਆ? ਇਹਦੇ ਬੜੇ ਰੀਜ਼ਨ। ਪਹਿਲਾ ਵੱਡਾ ਰੀਜ਼ਨ ਸਾਡਾ ਆਪਣਾ ਕਿ ਅਸੀਂ ਪੰਜਾਬ ਦੇ ਜਿਹੜਾ ਅਕਾਲੀ ਪੋਲਿਟਿਕਸ ਤੇ ਐਸਜੀਪੀਸੀ, ਇਹ ਸਾਰੇ ਇੰਡੀਆ ਦੇ ਸਿੱਖਾਂ ਤੇ ਛਾਇਆ ਰਿਹਾ। ਇਹਨਾਂ ਨੇ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਪੰਜਾਬੋਂ ਬਾਹਰ ਸਿੱਖ ਆਪਣੇ ਜੋਗਾ ਆਪਣੇ ਪੈਰਾਂ ਤੇ ਖੜਾ ਹੋ ਸਕੇ। ਸਭ ਤੋਂ ਵੱਡੀ ਘਾਟ ਇਹ ਰਹੀ। ਇਹ ਚਾਹੁੰਦੇ ਰਹੇ ਕਿ ਜੋ ਅਸੀਂ ਕਹੀਏ ਉਹੀ ਮਦਰਾਸ ਹੋਵੇ, ਉਹੀ ਬੰਬਈ ਹੋਵੇ, ਉਹੀ ਹਰਿਆਣਾ ਚ ਹੋਵੇ। ਇਹ they never allowed Sikh leadership to grow. ਇਹ ਹੁਣ ਅੱਜ ਇਹ ਨਜ਼ਰ ਆ ਗਈ ਨਾ ਵੀ ਹਰਿਆਣੇ 'ਚ ਅਸੀਂ 20 ਲੱਖ, ਉੱਥੇ ਇੱਕ ਨਹੀਂ, ਇੰਗਲੈਂਡ 'ਚ 7 ਲੱਖ ਆ ਤੇ 10 ਬਣ ਗਏ। ਕੰਪੈਰੀਜ਼ਨ ਤਾਂ ਕਰੋ। ਸਵਾਲ ਤੇ ਹੈ ਕਿ ਸਿੱਖ ਲੀਡਰਸ਼ਿਪ ਨੇ, ਪੰਜਾਬ ਵਾਲੀ ਨੇ, ਇੰਡੀਆ ਦੀ ਸਿੱਖਾਂ ਨੂੰ ਆਪਣੇ ਦਬਾਅ 'ਚ ਰੱਖਿਆ। ਜਿਹੜਾ ਜਿਹੜਾ ਵੀ ਕਿਉਂਕਿ ਇਹਦੇ ਏਜੰਟ ਹੈ। ਸੋ ਸਾਡੀ ਜਿਹੜੀ ਅਸਲ ਲੜਾਈ ਇਹ ਗਈ ਰਹੀ ਹੈ ਕਿ ਪੰਜਾਬੋਂ ਬਾਹਰ ਇਸ ਵੇਲੇ ਘੱਟ ਤੋਂ ਘੱਟ 50 ਲੱਖ ਸਿੱਖ ਵਸ ਰਿਹਾ, ਉਹਨਾਂ ਨੂੰ ਲੀਡਰਸ਼ਿਪ ਨੇ ਗਰੋ ਨਹੀਂ ਹੋਣ ਦਿੱਤਾ। ਉਹ ਜੇ ਲੋਕਲ ਪਾਰਟੀਆਂ ਜਾਣ ਤੇ ਉਹ ਕਿਉਂ ਨਹੀਂ ਜਾ ਸਕਦੇ? ਬੜੀਆਂ ਮਿਸਾਲਾਂ ਆਲਰੇਡੀ ਹਨ ਕਿ ਅਕਾਲੀ ਦਲ ਦੇ ਦਬਾਅ ਤੋਂ ਬਿਨਾਂ ਬੜੇ ਸਿੱਖ ਐਮਐਲਏ, ਐਮਪੀ ਪਹਿਲਾਂ ਬਣਦੇ ਰਹੇ ਇੰਡੀਆ 'ਚ, ਪਰ ਹੁਣ ਜਦ ਤੋਂ ਇਹਨਾਂ ਦਾ ਪਰਿਵਾਰਕ ਰਾਜ ਆਇਆ, ਇਹਨਾਂ ਨੇ ਸਾਰਾ ਕੁਝ ਬੰਦ ਕਰਤਾ, ਕਿਸੇ ਸਿੱਖ ਨੂੰ ਗਰੋ ਨਹੀਂ ਹੋਣ ਦਿੱਤਾ। ਇਹ ਕਹਿੰਦੇ ਜੀ ਜਿੱਥੇ ਹੋਵੇ ਸਾਨੂੰ ਪੁੱਛੋ, ਸਾਡੀ ਮਰਜ਼ੀ ਨਾਲ ਕਰੋ। ਸੋ ਮੈਂ ਸਮਝਦਾ ਤੁਸੀਂ ਜਿਹੜਾ ਇਹ ਸਵਾਲ ਕੀਤਾ, ਇਸ ਤੇ ਡਿਬੇਟ ਕਰਾਓ ਔਰ ਹਮੇਸ਼ਾ ਕਰੋ ਕਿ ਚੰਗੇ ਸਿੱਖ ਜਿਹੜੇ ਨੇ, ਉਹ ਡਰੋ ਨਾ, ਅੱਗੇ ਆਓ। ਪੰਜਾਬ ਹੀ ਇਹੀ ਹੈ, ਖਾਲੀ ਪਿਆ।
ਤੁਹਾਡੇ ਸਾਹਮਣੇ ਹੈ, ਚੰਗਾ ਇੰਟੈਲੀਜੈਂਟ ਸਿੱਖ ਆਉਣ ਤੋਂ ਰਾਜ਼ੀ ਨਹੀਂ। ਪਹਿਲਾਂ ਵਕਤ ਸੀ, ਬੜੇ ਆਉਂਦੇ ਰਹੇ, ਪਰ ਹੁਣ ਪਹਿਲਾਂ ਜਸਟਿਸ ਗੁਰਨਾਮ ਸਿੰਘ ਆਇਆ ਹੀ ਨਾ, ਰਾੜੇਵਾਲਾ ਸਾਹਿਬ ਪੈਪਸੂ ਦੇ ਚੀਫ ਮਿਨਿਸਟਰ ਬਣੇ, ਉਹ ਕਿਵੇਂ ਆਏ? ਸਰਦਾਰ ਕਪੂਰ ਸਿੰਘ ਆਇਆ, ਇਹ ਆਉਂਦੇ ਹੀ ਰਹੇ ਨਾ, ਸਰਹੱਦੀ ਅਜੀਤ ਸਿੰਘ ਆਏ। ਸੋ ਇਹ ਬੜੇ ਲੋਕ ਆਏ, ਪਰ ਹੁਣ ਇਹ ਬੰਦ ਹੋ ਗਿਆ।
ਲੇਕਿਨ ਇਹ ਇਕੱਲਾ ਇਹੀ ਸੰਕਟ ਨਹੀਂ ਹੈ ਸਰ ਤਰਲੋਚਨ ਸਿੰਘ ਜੀ। ਆਪਾਂ ਇੱਕ ਦੌਰ ਵੇਖਦੇ ਹਾਂ ਜਦੋਂ ਭਾਰਤ ਦੇ ਵਿੱਚ ਚੰਗੇ ਚੰਗੇ ਅਹੁਦਿਆਂ ਦੇ ਉੱਤੇ ਸਿੱਖ ਸੀਗੇ ਔਰ ਦੁਨੀਆ ਦੇ ਵਿੱਚ ਇਸ ਵੇਲੇ ਸਿੱਖ ਆਪਣੀ ਕਾਬਲੀਅਤ ਦਾ ਲੋਹਾ ਮਨਵਾ ਰਹੇ ਨੇ। ਵੱਖ-ਵੱਖ ਮਲਟੀਨੈਸ਼ਨਲ ਕੰਪਨੀਆਂ ਦੇ ਵਿੱਚ ਅਸੀਂ ਅਜੇ ਬੰਗਾ ਦਾ ਜ਼ਿਕਰ ਕਰਦੇ ਹਾਂ, ਹੋਰ ਵੀ ਕਈ ਲੋਕ ਜਿਹੜੇ ਉਹਨਾਂ ਨੇ ਆਪਣਾ ਚੰਗਾ ਜਲਜਲੋ ਬਣਾਇਆ। ਸਟੇਟ ਦੇ ਵਿੱਚੋਂ ਹੁਣ ਜਿਹੜੀ ਸਾਡੀ ਬਿਊਰੋਕ੍ਰੇਸੀ ਹੈ, ਖਾਸ ਤੌਰ ਤੇ ਸਿਵਲ ਸਰਵਿਸਿਜ਼ ਦੇ ਵਿੱਚ ਵੀ ਸਾਡੇ ਬੱਚੇ ਨਹੀਂ ਜਾ ਰਹੇ। ਅਸੀਂ ਹੁਣ ਜੇ ਤੁਸੀਂ ਨਵੇਂ-ਨਵੇਂ ਲਾਟ ਦੇਖੋ, ਜਦੋਂ ਹੁਣ ਹਰ ਬੈਚ ਨਿਕਲਦਾ ਹੈ ਤਾਂ ਉਹਦੇ ਵਿੱਚ ਮੈਂ ਜ਼ਰੂਰ ਚੈੱਕ ਕਰਦਾ ਹਾਂ, ਤੁਸੀਂ ਸਾਰੇ ਵੀ ਦੇਖਦੇ ਹੋ ਕਿ ਕੋਈ ਬੱਚੇ ਸਿੱਖਾਂ ਦੇ ਨਹੀਂ ਆ ਰਹੇ, ਪੰਜਾਬੀ ਬੜੇ ਘੱਟ ਆ ਰਹੇ ਆ। ਜਿਹੜੀ ਇੱਕ ਤੁਹਾਡੀ ਪਾਰਟੀਸਪੇਸ਼ਨ ਹੈ ਉਹ ਮਾਈਨਸ ਹੁੰਦੀ ਜਾ ਰਹੀ ਹੈ। ਪੰਜਾਬ ਕਾਡਰ ਦੇ ਵਿੱਚ ਤੁਸੀਂ ਦੇਖੋ ਇੱਥੋਂ ਦੇ ਕਲਚਰ ਨੂੰ ਸਮਝਣ ਵਾਲੇ ਕਿੰਨੇ ਕੁ ਲੋਕ ਆ, ਸਾਰੇ ਬਾਹਰ ਹੀ ਆਈ ਜਾ ਰਹੇ ਆ। ਉਹਨਾਂ ਦਾ ਕਿੰਨਾ ਕੁ ਇੰਟਰਸਟ ਹੋ ਸਕਦਾ, ਕਿੰਨੀ ਕੁ ਦਿਲਚਸਪੀ ਹੋ ਸਕਦੀ ਹੈ ਸਟੇਟ ਨਾਲ, ਇੱਥੋਂ ਦੇ ਲੋਕਾਂ ਨਾਲ, ਇੱਥੋਂ ਦਾ ਕੰਸਰਨ ਕਿੰਨਾ ਹੋ ਸਕਦਾ। ਫਿਰ ਅਸੀਂ ਦਿਨ ਬ ਦਿਨ ਆਪਣੇ ਇਸ ਖਿੱਤੇ ਨੂੰ ਕੁਦਰਤੀ ਤੌਰ ਤੇ ਉਹਨਾਂ ਲੋਕਾਂ ਨੂੰ ਦੇ ਰਹੇ ਹਾਂ ਫੈਸਲੇ ਲੈਣ ਲਈ ਜਿਨ੍ਹਾਂ ਲੋਕਾਂ ਦੀ ਸ਼ਾਇਦ ਦਿਲਚਸਪੀ ਬਹੁਤ ਘੱਟ ਹੈ ਇੱਥੇ। ਸੋ ਇਹ ਸਾਡੀ ਇਸ ਕੌਮ ਦਾ ਦੁਖਾਂਤ ਹੀ ਹੈ ਨਾ ਕਿ ਅਸੀਂ ਪੜ੍ਹਨ ਲਿਖਣ ਵਾਲੇ ਪਾਸਿਓਂ ਕੰਨੀ ਕੱਟ ਗਏ ਜੀ।
ਰੰਧਾਵਾ ਜੀ, ਬਹੁਤ ਅੱਛੇ ਤੁਸੀਂ ਗੱਲ ਕਹਿ ਰਹੇ ਹੋ। ਹੁਣ ਇਹ ਲੰਬਾ ਨਾ ਹੋ ਜਾਏ। ਇੰਡੀਆ ਦਾ cabinet secretary senior most post ਹੈ, ਉਹ ਸਰਦਾਰ ਗਰੇਵਾਲ ਰਿਹਾ। ਇੰਡੀਆ ਦਾ ਫਾਰਨ ਸੈਕਟਰੀ ਵੀ ਸਰਦਾਰ ਰਹੇ, ਇੰਡੀਆ ਦੇ ਆਰਮੀ ਚੀਫ ਸਰਦਾਰ ਰਹੇ, air force chief, naval chief ਸਰਦਾਰ ਰਹੇ, ਇੰਡੀਆ ਦਾ ਚੀਫ ਜਸਟਿਸ ਵੀ ਸਰਦਾਰ ਕੇ ਰਿਹਾ। ਸੋ ਉਹ ਘਾਟ ਨਹੀਂ ਰਹੀ। ਲੇਕਿਨ ਹੁਣ ਆ ਕੇ ਪਿੱਛੇ ਜੇ ਸਮਝ ਤੋਂ ਬਾਹਰ ਹੈ ਸਾਡੀ ਨਾ, ਇਸ ਤੇ ਆਪਾਂ ਰਿਸਰਚ ਕਰ ਰਹੇ ਹਾਂ ਕਿ ਸਿੱਖ ਨਾ ਆਰਮੀ ਨਾ ਆਈਏਐਸ ਵਿੱਚ ਹਰ ਸਾਲ ਜਿਹੜਾ ਰਿਜ਼ਲਟ ਆਉਂਦਾ ਹੈ, ਅਸੀਂ ਮਸਾਂ 6 ਜਾਂ 7 ਹੁੰਦੇ ਆ, ਉਹ ਵੀ ਤਿੰਨ ਚਾਰ ਕੁੜੀਆਂ ਆ ਜਾਂਦੀਆਂ। ਸੋ ਬਹੁਤ ਪਿੱਛੇ ਰਹਿ ਗਏ ਅਸੀਂ। ਪੰਜਾਬ ਵਿੱਚ ਜਿਹੜਾ ਯੂਥ ਹੈ ਉਹ ਬਾਹਰ ਜਾਣਾ ਚਾਹੁੰਦਾ ਹੈ, ਉਹਦਾ ਧਿਆਨ ਇਮਤਿਹਾਨ ਜਾਂ ਐਗਜ਼ਾਮੀਨੇਸ਼ਨ ਵੱਲ ਰਿਹਾ ਹੀ ਨਹੀਂ। ਉਹ ਕਹਿੰਦੇ ਮੈਨੂੰ ਬਾਹਰ ਕੱਢੋ, ਵੀ 25 30 ਲੱਖ, 40 ਲੱਖ, 50 ਲੱਖ ਤੱਕ ਉਹ ਜ਼ਮੀਨਾਂ ਵੇਚ ਕੇ ਕਰ ਰਿਹਾ। ਜਿਹੜੀ ਰੁਚੀ ਹੈ ਸਾਡੀ ਸਿੱਖ ਦੀ, ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਕਿ ਸਿੱਖ ਯੂਥ ਨੂੰ ਮੋਟੀਵੇਸ਼ਨ ਕਿਹੜੀ ਹੈ। ਉਹ ਮੋਟੀਵੇਸ਼ਨ ਇੰਡੀਆ 'ਚ ਉੱਪਰ ਉੱਠਣ ਦੀ ਕਿਉਂ ਨਹੀਂ? ਬੜੀਆਂ ਇੱਥੇ ਕੰਪਨੀਆਂ ਹੈ, ਬੜੀ ਤਨਖਾਹ ਹੈ। ਮੈਂ ਬੜੇ ਲੋਕਾਂ ਨੂੰ ਜਾਣਦਾ, ਸਿੱਖਾਂ ਬੱਚਿਆਂ ਨੂੰ, ਜਿਹੜੇ ਇਸ ਵੇਲੇ ਵੱਡੀਆਂ ਕੰਪਨੀਆਂ 'ਚ ਲੱਗੇ, ਕੋਈ ਅੰਤ ਨਹੀਂ ਤਨਖਾਹ ਦਾ। ਉਹ ਤਾਂ ਕਹਿੰਦੇ ਬਾਹਰ ਜਾਂਦੇ ਕਿਉਂ, ਇੰਡੀਆ 'ਚ ਸਭ ਕੁਝ ਹੈ। ਪਰ ਇਹ ਮੋਟੀਵੇਸ਼ਨ ਕੌਣ ਦੇਵੇ? ਸਾਡੇ ਤੇ ਪੋਲਿਟਿਕਸ ਤੋਂ ਬਿਨਾਂ ਹੋਰ ਕੁਝ ਹੈ ਹੀ ਨਹੀਂ। ਸਾਰਾ ਦਿਨ ਖਾਨਾ ਜੰਗੀ, ਲੜਾਈ, ਇਸ ਤੋਂ ਨਿਕਲਦੇ ਨਹੀਂ ਬਾਹਰ ਅਸੀਂ। ਸੋ ਜਦ ਤੱਕ ਇਹ ਭਾਵਨਾ ਨਹੀਂ ਲਿਆਵਾਂਗੇ ਕਿ ਇੰਡੀਆ 'ਚ ਰਹਿਣਾ ਹੈ, ਇੰਡੀਆ 'ਚ ਸਾਡਾ ਫਿਊਚਰ ਹੈ। ਸਾਡੀ ਇੰਨੀ ਆਬਾਦੀ 2 ਕਰੋੜ ਕਿੱਥੇ ਜਾਏਗੀ? ਤੇ ਇਹ ਜਦ ਭਵਿੱਖ ਸਾਡਾ ਸਾਡੇ ਬੱਚੇ ਨੇ, ਬੱਚੇ ਤਾਂ ਆਉਣਗੇ ਜੇ ਚੰਗੇ ਪੜ੍ਹਨਗੇ, ਪੜ੍ਹਨ ਤੋਂ ਬਾਅਦ ਕੰਪੀਟੀਸ਼ਨ ਆਉਣਗੇ ਔਰ ਅਹੁਦਿਆਂ ਤੇ ਲੈਣਗੇ। ਇਹ ਜਦ ਇਹ ਮੂਵਮੈਂਟ ਚਲਾਉਣ ਦੀ ਲੋੜ ਹੈ, ਕੌਣ ਚਲਾਵੇ ਇਹ ਬੜਾ ਵੱਡਾ ਸਵਾਲ।
ਆਖਰੀ ਸਵਾਲ ਮੇਰਾ ਜਿਹੜਾ ਇਸ ਮਾਮਲੇ 'ਚ ਕਿ ਕੀ ਇਹਨਾਂ ਦੋਨਾਂ ਚੋਂ ਕੋਈ ਮਿਨਿਸਟਰ ਬਣ ਜਾਏਗਾ? ਤਨਮਨਜੀਤ ਸਿੰਘ ਢੇਸੀ ਕਾਫੀ ਸੀਨੀਅਰ ਆ ਔਰ ਸ਼ੈਡੋ ਕੈਬਨਿਟ ਜਿਹੜੀ ਇਹਨਾਂ ਬਣਾਈ ਹੋਈ ਸੀ ਉਹਦੇ ਵਿੱਚ ਵੀ ਇਹਨਾਂ ਨੂੰ ਲਿਆ ਹੋਇਆ ਸੀਗਾ। ਤੁਹਾਨੂੰ ਲੱਗਦਾ ਹੈ ਕਿ ਪਹਿਲੀ ਵਾਰੀ ਕੋਈ ਸਿੱਖ ਮੰਤਰੀ, ਜਾਂ ਹੋ ਸਕਦਾ ਇਸ ਤੋਂ ਪਹਿਲਾਂ ਵੀ ਹੋਵੇ, ਤੁਸੀਂ ਕਲੀਅਰ ਕਰ ਸਕਦੇ ਹੋ, ਇਹ ਮਿਨਿਸਟਰ ਬਣ ਜਾਣਗੇ ਜੀ ਯੂਕੇ ਦੇ ਵਿੱਚ, ਇੰਗਲੈਂਡ ਦੇ ਵਿੱਚ, ਉਹ ਰਾਜ ਜਿਹੜਾ ਸਾਨੂੰ ਗੁਲਾਮ ਕਰਕੇ ਰੱਖਿਆ ਜਿਹਨੇ 100 ਸਾਲ ਪੰਜਾਬ ਨੂੰ ਤੇ ਭਾਰਤ ਨੂੰ 200 ਸਾਲ, ਉੱਥੇ ਹੁਣ ਸਾਡਾ ਇੱਕ ਸਿੱਖ ਸਰਦਾਰ, ਵੈਸੇ ਤਾਂ ਜੇ ਆਪਾਂ ਸੋਨਿਕ ਦੀ ਗੱਲ ਕਰੀਏ ਪਿੱਛੇ ਪ੍ਰਾਈਮ ਮਿਨਿਸਟਰ ਵੀ ਭਾਰਤੀ ਸੀ, ਪਰ ਕਿਸੇ ਸਿੱਖ ਦਾ ਪਹਿਲੀ ਵਾਰੀ ਉੱਥੇ ਕੈਬਨਿਟ ਦੇ ਵਿੱਚ ਹੋਣਾ ਕਾਫੀ ਚੰਗਾ ਲੱਗੂਗਾ। ਤਨਮਨਜੀਤ ਸਿੰਘ ਢੇਸੀ ਬਣ ਜਾਣਗੇ ਜੀ ਵਜ਼ੀਰ?
ਬਹੁਤ ਅੱਛੀ ਗੱਲ ਕਹੀ ਹੈ, ਸਾਰਿਆਂ ਦੀ ਭਾਵਨਾ ਵੀ ਇਹ ਹੈ। ਦੇਖੋ, ਬੜੀ ਵੱਡੀ ਗੱਲ ਹੈ ਜਿਵੇਂ ਤੁਸੀਂ ਕਿਹਾ ਕਿ ਇੰਗਲੈਂਡ ਸਾਡਾ ਰਾਜਾ ਹੈ, ਸਾਡੇ ਤੇ ਬਾਦਸ਼ਾਹਤ ਕਰਦਾ ਹੈ। ਸੋ ਉਸ ਰਾਜ ਵਿੱਚ ਪਗੜੀ ਵਾਲਾ ਸਰਦਾਰ ਮੰਤਰੀ ਬਣੇ, ਇਹ ਸਾਰਿਆਂ ਦੀ ਭਾਵਨਾ ਹੈ। ਤਨਮਨਜੀਤ ਸਿੰਘ ਢੇਸੀ ਜਿਹੜਾ ਇਹ ਕਿਉਂਕਿ ਪਹਿਲਾਂ ਮੰਤਰੀ ਰਿਹਾ, ਸ਼ੈਡੋ ਕੈਬਨਿਟ ਜਿਹੜੀ ਬਣਦੀ ਹੈ ਨਾ, ਉਹ ਰਿਵਾਜ ਇਹ ਹੀ ਹੈ ਕਿ ਜਿਹੜਾ ਸ਼ੈਡੋ ਮਿਨਿਸਟਰ ਬਣ ਗਿਆ ਉਹ ਜਦੋਂ ਸਰਕਾਰ ਆਏਗੀ ਉਹ ਪਰਮਨੈਂਟ ਉਹ ਮਹਿਕਮੇ ਦਾ ਮੰਤਰੀ ਹੋਏਗਾ, ਉਹਨੂੰ ਟ੍ਰੇਨਿੰਗ ਦਵਾਈ ਜਾਂਦੀ ਹੈ। ਇਹ ਸ਼ੈਡੋ ਰਿਵਾਜ ਇੰਗਲੈਂਡ 'ਚ ਬਹੁਤ ਅੱਛਾ ਹੈ, ਸਾਡੇ ਹੈ ਨਹੀਂ ਕਿ ਉਹਨੂੰ ਟ੍ਰੇਨਿੰਗ ਮਿਲਦੀ ਹੈ ਮੰਤਰੀ ਬਣਨ ਦੀ ਉਸ ਮਹਿਕਮੇ ਨਾਲ। ਸੋ ਇਹ ਰਿਵਾਜ ਹੈ ਤਾਂ ਢੇਸੀ ਉੱਪਰ ਹੈ, ਪਲੱਸ ਢੇਸੀ ਦਾ ਜਿਹੜੀ ਪਰਫਾਰਮੈਂਸ ਹੈ ਨਾ ਐਮਪੀ, ਇਹ ਜਿੰਨੀ ਵਾਰੀ ਇਹ ਬੋਲਿਆ ਮੈਂ ਤਾਂ ਹੈਰਾਨ, ਸਾਡੇ ਐਮਪੀ ਤਾਂ ਬੋਲਦੇ ਹੀ ਨਹੀਂ। ਤੁਸੀਂ ਜਿੰਨੇ ਵੀਡੀਓ ਮੈਂ ਇਹਦੇ ਦੇਖੇ ਪਾਰਲੀਮੈਂਟ ਦੇ, ਇੱਕ ਤਾਂ ਪਾਰਲੀਮੈਂਟ ਉਹ ਚੱਲਦੀ ਬੜੀ ਲੰਬੀ ਹੈ, ਸਾਡੇ ਵਾਂਗੂ ਨਹੀਂ ਸਾਲ 'ਚ ਮਸਾਂ ਮਹੀਨਾ ਡੇਢ ਚੱਲਦੀ ਹੈ ਬੰਦ ਹੋਏ, ਉੱਥੇ ਲਗਾਤਾਰ ਚੱਲਦੀ ਹੈ। ਸੋ ਉੱਥੇ ਢੇਸੀ ਦੀ ਬੜੀ ਪਰਫਾਰਮੈਂਸ ਹੈ, ਪਾਰਟੀ 'ਚ ਵੀ ਉਹਦੀ ਕਦਰ ਹੈ ਤੇ ਸੀਨੀਅਰਟੀ ਵੀ ਜੇ ਹੈ ਤਾਂ ਬਹੁਤ ਬੜੀ ਗੁਰੂ ਦੀ ਕਿਰਪਾ ਹੋਵੇਗੀ ਔਰ ਸਿੱਖਾਂ ਨੂੰ ਖੁਸ਼ੀ ਮਿਲੇਗੀ। ਇਹ ਅਸੀਂ ਸਾਰੇ ਭਾਵਨਾ ਰੱਖਦੇ ਹਾਂ। ਲੇਕਿਨ ਦੋ ਤਿੰਨ ਗੱਲਾਂ ਇਹਦੇ ਨਾਲ ਹੋਰ ਹੋਣਗੀਆਂ ਵੱਖਰੀਆਂ ਡਿਬੇਟ ਮੈਂ ਚਾਹੁੰਦਾ ਤੁਹਾਡੇ ਤੋਂ ਕਿ ਲੇਬਰ ਪਾਰਟੀ ਦਾ ਇੰਡੀਆ ਨਾਲ ਸੰਬੰਧ ਕੋਈ ਚੰਗੇ ਨਹੀਂ ਰਹੇ ਸੋ ਉਹ ਬੜੀ ਵੱਡੀ ਹੁਣ ਗੱਲ ਹੋਏਗੀ ਕਿ ਲੇਬਰ ਪਾਰਟੀ ਦਾ ਭਾਰਤ ਨਾਲ ਰਿਲੇਸ਼ਨ ਬਹੁਤ ਚੰਗਾ ਹੋਵੇ, ਜਿਹੜੀਆਂ ਪਹਿਲਾਂ ਕੁਝ ਗੱਲਾਂ ਹੋਈਆਂ ਉਹ ਦੂਰ ਹੋਣ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਭਾਰਤ ਵਿੱਚ ਔਰ ਲੇਬਰ ਗੌਰਮੈਂਟ ਦਾ ਆਪਣੀ ਉਸ ਤਰ੍ਹਾਂ ਹੀ ਹੋਵੇ ਜਿਵੇਂ ਬਾਕੀ ਸਰਕਾਰਾਂ ਦੀ ਹੁੰਦੀਆਂ।
ਜੀ।
ਕੈਨੇਡਾ ਨਾਲ ਵੀ ਸਾਡੀ ਦੋਸਤੀ ਵਧੇ, ਡਾਊਟ ਖਤਮ ਹੋਣ। ਸੋ ਇਹ ਸਾਨੂੰ ਲੋੜ ਹੈ। ਸੋ ਮੈਂ ਸਮਝਦਾ ਕਿ ਜਿਹੜੇ ਸਰਦਾਰ ਹੁਣ ਸਾਰੇ ਆ ਗਏ ਉੱਥੇ, ਇਹ ਵੀ ਕੋਸ਼ਿਸ਼ ਕਰਨਗੇ ਕਿ ਇੰਡੋ ਯੂਕੇ ਰਿਲੇਸ਼ਨ ਵੀ ਹੋਰ ਚੰਗੇ ਹੋਣ ਔਰ ਸਰਕਾਰ ਜਿੱਥੇ ਸਾਡੇ ਬਾਕੀ ਕੰਮ ਦੇਖੇ ਉੱਥੇ ਸਾਡੇ ਰਿਲੇਸ਼ਨ ਨਾਲ ਸਾਡੇ ਲੋਕਾਂ ਦੀ ਦੇਖੇ। ਮੇਰੀ ਤੇ ਇਹ ਅਰਦਾਸ ਹੈ, ਇਹੀ ਭਾਵਨਾ। ਔਰ ਤੁਹਾਡੇ ਵਰਗੇ ਜਿਹੜੇ ਐਂਕਰ ਹਨ, ਇੰਨੀ ਤੁਹਾਡੀ ਪਾਪੂਲੈਰਿਟੀ ਚੈਨਲ ਦੀ, ਤੁਹਾਡੇ ਰਾਹੀਂ ਵੀ ਇਹ ਮੈਸੇਜ ਹਰ ਇੱਕ ਨੂੰ ਜਾਵੇ।
ਇੱਕ ਆਖਰੀ ਗੱਲ ਹੈ, ਵੈਸੇ ਤਾਂ ਤਨਮਨਜੀਤ ਸਿੰਘ ਢੇਸੀ ਇੱਕ ਅੱਧ ਵਾਰ ਮੈਨੂੰ ਲੱਗਦਾ ਏਅਰਪੋਰਟ ਤੇ ਵੀ ਰੋਕੇ ਗਏ, ਰੌਲਾ ਬੜਾ ਪਿਆ ਸੀ, ਤੁਹਾਨੂੰ ਯਾਦ ਹੋਣਾ, ਕਿਸਾਨੀ ਅੰਦੋਲਨ ਤੋਂ ਬਾਅਦ ਦੀਆਂ ਗੱਲਾਂ ਨੇ। ਜਦੋਂ ਹੁਣ ਇਹ ਜੇ ਮਿਨਿਸਟਰ ਬਣ ਜਾਣਗੇ, ਤੁਹਾਨੂੰ ਲੱਗਦਾ ਕਿ ਇਹ ਬਿਹਤਰ ਰੋਲ ਪਲੇ ਕਰਨਗੇ ਭਾਰਤ ਔਰ ਯੂਕੇ ਦੇ ਰਿਸ਼ਤਿਆਂ ਨੂੰ ਬਿਹਤਰ ਕਰਨ ਲਈ? ਮਿਡਲਮੈਨ ਵਜੋਂ ਵੀ ਇਹ ਅੱਗੇ ਵੱਧ ਸਕਦੇ ਆ, ਜਾਂ ਇਹ ਜਿਹੜੀ ਕੁੜੱਤਣ ਸੀ ਇਹ ਹੋਰ ਵਧੂ, ਜਾਂ ਇਹ ਕੁੜੱਤਣ ਘਟਾਉਣ ਦਾ ਯਤਨ ਕਰਨਗੇ?
ਹਾਂ,
ਤਾਂ ਕਿਉਂਕਿ ਤੁਹਾਡੇ ਨਾਲ ਦੋਸਤੀ ਹੈ, ਮੈਨੂੰ ਪਤਾ ਹੈ ਤਨਮਨਜੀਤ ਸਿੰਘ ਢੇਸੀ ਨਾਲ ਤੁਸੀਂ
ਮੇਰੀ ਦੋਸਤੀ ਉਹਦੇ ਫਾਦਰ ਨਾਲ ਹੈ। ਮੈਂ ਉਹਨਾਂ ਦੇ ਘਰ ਵੀ ਬੜੇ ਗਿਆ, ਉਹਦਾ ਅੰਕਲ ਵੀ ਤੁਹਾਡੇ ਇੱਥੇ ਜਲੰਧਰ ਰਹਿੰਦੇ ਆ।
ਅੱਛਾ।
ਮੈਂ ਬੜੇ ਸਾਲ ਪਹਿਲਾਂ ਤੋਂ ਹੀ ਇਹਦੇ ਫੈਮਿਲੀ ਨਾਲ ਜਦੋਂ ਜਾਂਦਾ ਮਿਲ ਕੇ ਆਉਂਦਾ, ਕਿਉਂਕਿ ਇਹ ਤੁਹਾਨੂੰ ਸ਼ਾਇਦ ਪਤਾ ਹੋਣਾ, ਇਹ ਆਕਸਫੋਰਡ ਤੋਂ ਪੜ੍ਹਿਆ। ਬੜੀ ਵੱਡੀ ਗੱਲ ਹੈ ਕਿ ਇਹ ਆਮ ਬੰਦਾ ਨਹੀਂ, ਆਕਸਫੋਰਡ ਦਾ ਐਜੂਕੇਟਿਡ ਹੈ।
ਹੂੰ
ਸੋ ਇਹ ਜਿਹੜੀ ਇਹਦੀ ਤੁਸੀਂ ਕਿਹਾ ਨਾ, ਉਹ ਜਿਹੜੀ ਕੁੜੱਤਣ ਸੀ ਨਾ, ਕੁੜੱਤਣ ਲੇਬਰ ਪਾਰਟੀ ਦੀ ਹੈ, ਇਹਦੀ ਨਹੀਂ, ਕਿਉਂਕਿ ਲੇਬਰ ਪਾਰਟੀ ਨੇ ਕਸ਼ਮੀਰ ਬਾਰੇ, ਹੋਰ ਸਿੱਖਾਂ ਬਾਰੇ ਕਈ ਰੈਜ਼ੋਲੂਸ਼ਨ ਪਾਸ ਕੀਤੇ।
ਹੂੰ
ਨੈਚੁਰਲੀ ਇਹ ਇਕੱਲਾ ਹੀ ਐਮਪੀ ਸੀ ਹੁੰਦਾ, ਇਹ ਤੇ ਪ੍ਰੀਤ ਤੁਸੀਂ ਇਹਨਾਂ ਦੋਨਾਂ ਤੇ ਸਰਕਾਰ ਦੇ ਵਿੱਚ ਬੈਠੇ ਹੈ। ਹੁਣ ਇਹ they are to go by the Labour policy after, ਵਰਨਾ ਟਿਕਟ ਕੌਣ ਦਿੰਦਾ ਜੀ? ਜੇ ਪਾਰਟੀ ਦੇ ਡਿਸੀਡੈਂਟ ਹੋ ਜਾਓ ਤਾਂ ਟਿਕਟ ਮਿਲਦਾ?
ਹੂੰ
ਸੋ ਹੁਣ ਜਦੋਂ ਇਹ ਆਇਆ ਸੀ, ਜਦੋਂ ਹਵਾਈ ਅੱਡੇ ਰੋਕਿਆ, ਉਸ ਤੋਂ ਬਾਅਦ ਮੈਨੂੰ ਵੀ ਮਿਲ ਕੇ ਗਿਆ।
ਨਾ।
ਉਹ ਬੜਾ ਹੀ ਪੂਰਾ 100% ਪ੍ਰੋ ਇੰਡੀਆ। ਉਹ ਚਾਹੁੰਦਾ ਪੰਜਾਬ ਦੇ ਲੋਕਾਂ ਦਾ, ਇੰਡੀਆ ਦੇ ਲੋਕਾਂ ਦਾ ਇੰਗਲੈਂਡ ਨਾਲ ਸੰਬੰਧ ਹੋਰ ਚੰਗੇ ਹੋਣ। ਉਹਦੀ ਆਪਣੀ ਭਾਵਨਾ, ਆਪਣਾ ਉਹਦਾ sentiment is always pro India, pro Punjab. ਸੋ ਇਸ ਕਰਕੇ ਮੈਨੂੰ ਉਹ ਕੋਈ ਗੱਲ ਲੱਗਦੀ ਔਰ ਇਹ ਕੋਸ਼ਿਸ਼ ਕਰੇਗਾ ਪੂਰੀ ਕਿ ਜਿਹੜੀ ਹੋਰ ਵੀ ਕੋਈ ਕੁੜੱਤਣ ਹੈ ਉਹ ਦੂਰ ਹੋ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you ਜੀ ਰੰਧਾਵਾ ਜੀ, thank you.